ਮੈਨੂੰ ਮੰਦਰ ਦੀਆਂ ਪੌੜੀਆਂ ਚੜ੍ਹਨ ਤੋਂ ਰੋਕਿਆ ਜਾ ਰਿਹਾ ਹੈ, ਮੈਨੂੰ ਛਿੰਬਿਆਂ ਦੇ ਘਰ ਜਨਮ ਕਿਉਂ ਦਿੱਤਾ? ਜੇ ਛਿੰਬੇ ਭਗਤੀ ਨਹੀਂ ਕਰ ਸਕਦੇ, ਛਿੰਬੇ ਇੰਨੇ ਮਾੜੇ ਨੇ, ਤੂੰ ਛਿੰਬੇ ਜੁਲਾਹੇ ਤੇ ਚਮਿਆਰ ਪੈਦਾ ਹੀ ਕਿਉਂ ਕੀਤੇ ਨੇ? ਕੋਈ ਐਸਾ ਘੱਲ ਜਿਹੜਾ ਛਿੰਬਿਆਂ ਜੁਲਾਹਿਆਂ ਤੇ ਚਮਿਆਰਾਂ ਨੂੰ ਵੀ ਗਲ ਲਾਵੇ। ਇਹ ਧਰਤੀ ਤੋਂ ਪੁਕਾਰ ਉੱਠੀ ਔਰ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜੱਗ ਮਾਹਿ ਪਠਾਇਆ। ਇਹ ਪੁਕਾਰ ਸੀ ਧਰਤੀ ਦੀ ਭਗਤਾਂ ਵਿੱਚੋਂ, ਕਿਉਂਕਿ ਰੱਬ ਭਗਤੀ ਕਰਨ ਵਾਲਿਆਂ ਦੀ ਸੁਣਦਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤ। ਜਦੋਂ ਭਗਤੀ ਕਰਨ ਵਾਲੇ ਬਾਬੇ ਨਾਮਦੇਵ ਨੇ ਰੱਬ ਨੂੰ ਉਲੰਭਾ ਦੇ ਕੇ ਕਿਹਾ ਕਿ ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਮੈਂ ਤਾਂ ਭਗਤੀ ਕਰ ਰਿਹਾ ਸੀ, ਮੈਨੂੰ ਧੱਕੇ ਕਿਉਂ ਮਾਰੇ ਨੇ? ਮੈਨੂੰ ਕੱਪੜਿਆਂ ਤੋਂ ਫੜ ਕੇ ਘੜੀਸ ਕੇ ਪੌੜੀਆਂ ਤੋਂ ਬਾਹਰ ਕਿਉਂ ਸੁੱਟਿਆ? ਵੀ ਤੂੰ ਸ਼ੂਦਰ ਹੈ, ਤੂੰ ਮੰਦਰ 'ਚ ਨਹੀਂ ਪੈਰ ਰੱਖ ਸਕਦਾ, ਬਾਹਰ ਨਿਕਲ। ਉਦੋਂ ਰੱਬ ਨੂੰ ਫਿਰ ਉਲੰਭਾ ਦੇ ਕੇ ਗਿਆ, ਕੋਈ ਐਸਾ ਘੱਲ ਨਾ ਜਿਹੜਾ ਸਾਨੂੰ ਵੀ ਗਲ ਲਾਵੇ। ਰੱਬ ਨੂੰ ਫਿਰ ਪਿਆਰ ਨਾਲ ਉਲੰਭਾ ਦਿੱਤਾ, ਭਾਵ ਅੰਦਰੋਂ ਪੁਕਾਰ ਨਿਕਲੀ ਕਿ ਹਸਤ ਖੇਲਤ ਤੇਰੇ ਦਿਉਰੇ ਆਇਆ, ਪੜੋ ਭਗਤ ਕਰਤ ਨਾਮਾ ਪਕੜ ਉਠਾਇਆ, ਹਿੰਦੜੀ ਜਾਤ ਮੇਰੀ ਜਾਤ ਮਰਾਇਆ, ਛਿਪੇ ਕੇ ਜਨਮ ਕਾਹੇ ਕੋ ਆਇਆ। ਫਿਰ ਛਿਪਿਆਂ ਦੇ ਜਨਮ ਕਿਉਂ ਦਿੱਤਾ ਇਸ ਧਰਤੀ ਤੇ? ਫਿਰ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜੱਗ ਮਾਹੇ ਪਠਾਇਆ। ਪਾਤਸ਼ਾਹ ਨੇ ਆਉਂਦਿਆਂ ਪਤਾ ਕੀ ਕੀਤਾ? ਪਹਿਲਾਂ ਨੀਵਿਆਂ ਤੇ ਨੀਚਾਂ ਨੂੰ ਗਲ ਨਾਲ ਲਾਇਆ। ਇਤਿਹਾਸ ਪੜ੍ਹਿਓ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਪਨ ਵਿੱਚ ਹੋਸ਼ ਸੰਭਾਲੀ, ਸਭ ਤੋਂ ਪਹਿਲਾਂ ਜੇ ਕਿਸੇ ਨੂੰ ਮਿੱਤਰ ਬਣਾਇਆ ਤੇ ਡੂਮ ਮਿਰਾਸੀਆਂ ਦੇ ਭਾਈ ਮਰਦਾਨੇ ਨੂੰ ਬਣਾਇਆ। ਤਲਵੰਡੀ ਵਿੱਚ ਰੌਲਾ ਪੈ ਗਿਆ, ਖੱਤਰੀਆਂ ਦਾ ਨਾਨਕ ਵੇਖੋ ਡੂਮ ਮਿਰਾਸੀਆਂ ਦੇ ਮਰਦਾਨੇ ਦੇ ਘਰ ਜਾਂਦਾ, ਖੱਤਰੀਆਂ ਦਾ ਨਾਨਕ ਵੇਖੋ ਡੂਮ ਮਿਰਾਸੀ ਮਰਦਾਨੇ ਨਾਲ ਰਹਿੰਦਾ। ਔਰ ਸਾਧ ਸੰਗਤ, ਇੱਕ ਦਿਨ ਤਾਂ ਰੌਲਾ ਪੈ ਗਿਆ, ਨਾਨਕ ਕੱਲਾ ਮਰਦਾਨੇ ਨਾਲ ਬਹਿੰਦਾ ਉੱਠਦਾ ਨਹੀਂ। ਵੇਖਣ ਵਾਲੇ ਨੇ ਕਿਹਾ, ਮੈਂ ਤੇ ਵੇਖਿਆ ਖੱਤਰੀਆਂ ਦਾ ਨਾਨਕ ਮਿਰਾਸੀਆਂ ਦੇ ਮਰਦਾਨੇ ਦੀ ਥਾਲੀ ਵਿੱਚੋਂ ਵੀ ਭੋਜਨ ਖਾਂਦਾ। ਇੰਨੀ ਨੇੜਤਾ, ਇੰਨੀ ਸਾਂਝ, ਮਿਰਾਸੀਆਂ ਦੀ ਥਾਲੀ ਚੋਂ ਭੋਜਨ ਖਾਂਦੇ ਨਾਨਕ। ਪੁੱਛਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਲੋਕੀ ਕਹਿੰਦੇ ਨੇ ਮਰਦਾਨੇ ਨੂੰ ਨਾਲ ਰੱਖ ਦਿਓ, ਤੁਹਾਨੂੰ ਪਤਾ ਉਹ ਡੂਮ ਮਿਰਾਸੀ ਹੈ, ਉਹਨਾਂ ਦੀ ਤਾਂ ਬਸਤੀ ਲਹਿੰਦੇ ਪਾਸੇ ਬਣੀ ਹੈ, ਉਹ ਤਾਂ ਕਿਸੇ ਭਾਂਡੇ ਬਰਤਨ ਨੂੰ ਹੱਥ ਲਾ ਦੇਣ ਉਹ ਸੁੱਟ ਦਈਦਾ, ਉਹ ਤਾਂ ਸਾਡੀ ਬਸਤੀ ਚੋਂ ਲੰਘ ਜਾਣ, ਉਹਨਾਂ ਦੀ ਪੈੜ ਦੇ ਮਗਰ ਕੰਡਿਆਂ ਵਾਲੀ ਝਿੰਗ ਫੇਰ ਦਈਦੀ ਹੈ। ਹੇ ਨਾਨਕ, ਤੂੰ ਡੂਮ ਮਿਰਾਸੀ ਮਰਦਾਨੇ ਦੇ ਨਾਲ ਰਹਿਣਾ, ਭੋਜਨ ਖਾਂਦਾ, ਤੂੰ ਉਹਨੂੰ ਆਪਣੇ ਨਾਲ ਸੀਰੀ ਰੱਖਿਆ ਹੋਇਆ ਹੈ? ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਨਹੀਂ, ਮਰਦਾਨਾ ਮੇਰਾ ਸੀਰੀ ਨਹੀਂ ਹੈ, ਮਰਦਾਨਾ ਸਾਡਾ ਨੌਕਰ ਨਹੀਂ ਹੈ, ਮਰਦਾਨਾ ਮੇਰਾ ਸੇਵਕ ਵੀ ਨਹੀਂ ਹੈ। ਮਹਾਰਾਜ ਫਿਰ ਮਰਦਾਨਾ ਕੌਣ ਹੈ? ਹਜ਼ੂਰ ਨੇ ਕਿਹਾ, ਮਰਦਾਨਾ ਮੇਰਾ ਭਾਈ ਹੈ। ਪਹਿਲੀ ਵਾਰ ਹੋਇਆ ਕੋਈ ਨੀਚਾਂ ਨੂੰ ਉੱਚੀ ਜਾਤ ਵਾਲਾ ਭਾਈ ਕਹਿ ਰਿਹਾ। ਖੱਤਰੀਆਂ 'ਚ ਜਨਮ ਲੈ ਕੇ ਪਾਤਸ਼ਾਹ ਨੇ ਦੋ ਮਿਰਾਸੀ ਮਰਦਾਨੇ ਨੂੰ ਕਿਹਾ, ਮਰਦਾਨਾ ਮੇਰਾ ਭਾਈ ਹੈ। ਔਰ ਪਾਤਸ਼ਾਹ ਨੇ ਪਹਿਲੀ ਸੱਦ ਆਵਾਜ਼ ਦਿੱਤੀ ਕਿ ਨੀਚਾਂ ਅੰਦਰ ਨੀਚ ਜਾਤ। ਨੀਵਿਆਂ ਨੂੰ ਤਾਂ ਮੰਦਰ ਦੀਆਂ ਪੌੜੀਆਂ ਤੋਂ ਸੁੱਟ ਦਿੰਦੇ ਸੀ। ਰਵਿਦਾਸ ਦੀਆਂ ਕੋਲੋਂ ਤਾਂ ਜੋੜਾ ਗੰਢਾਉਣ ਪੰਡਤ ਆਉਂਦਾ ਹੈ, ਹਾਲਾਂਕਿ ਸਭ ਤੋਂ ਨੀਵੀਂ ਚੀਜ਼ ਪੈਰਾਂ ਦਾ ਜੋੜਾ ਹੈ। ਪੰਡਤ ਨੇ ਕਿਹਾ ਜੋੜਾ ਗੰਢਾਉਣਾ, ਰਵਿਦਾਸ ਕੋਲੋਂ ਜੋੜਾ ਗੰਢਾਉਣ ਆਇਆ, ਦਸ ਫੁੱਟ ਦੂਰ ਖਲੋ ਕੇ ਜੋੜਾ ਸੁੱਟਿਆ। ਔਰ ਜਦੋਂ ਜੋੜਾ ਗੰਢ ਕੇ ਵਾਪਸ ਕੀਤਾ, ਪਹਿਲਾਂ ਗੰਗਾ ਦੇ ਜਲ ਦਾ ਛੱਟਾ ਦਿੱਤਾ ਜੋੜੇ ਉੱਤੇ। ਕਿਉਂ? ਸ਼ੂਦਰ ਦੇ ਹੱਥ ਲੱਗੇ ਨੇ ਬਈ, ਕਿਤੇ ਪਿੱਟਿਆ ਨਾ ਜਾਵੇ। ਇੰਨਾ ਫਰਕ ਕਰਨ ਵਾਲੇ ਲੋਕ। ਤੇ ਅੱਜ ਮੇਰੇ ਗੁਰੂ ਨਾਨਕ ਸਾਹਿਬ ਨੇ ਪਤਾ ਕੀ ਕੀਤਾ? ਨੀਚਾਂ ਅੰਦਰ ਨੀਚ ਜਾਤ, ਪੜੋ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਪਾਤਸ਼ਾਹ ਨੇ ਕਿਹਾ, ਭਾਈ ਮੈਂ ਤਾਂ ਉਹਨਾਂ ਨੀਵਿਆਂ ਦੇ ਨਾਲ ਹੈ, ਮੈਂ ਤਾਂ ਉਹਨਾਂ ਸ਼ੂਦਰ ਚਮਿਆਰ ਛਿੰਬਿਆਂ ਤੇ ਜੁਲਾਹਿਆਂ ਦੇ ਨਾਲ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਰਦਾਨੇ ਨੂੰ ਆਪਣੇ ਨਾਲ ਰੱਖਿਆ, ਮਰਦਾਨੇ ਦੇ ਨਾਲ ਰਹਿਣ ਲੱਗ ਪਏ ਔਰ ਹੌਲੀ ਹੌਲੀ ਸਮਾਜ ਦੇ ਲੋਕ ਚੁੱਪ ਕਰ ਗਏ। ਪਹਿਲਾਂ ਪਹਿਲਾਂ ਕਹਿੰਦੇ ਰਹੇ ਖੱਤਰੀਆਂ ਦਾ ਨਾਨਕ ਮਿਰਾਸੀਆਂ ਨਾਲ ਰਹਿੰਦਾ, ਪਰ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਊਚ ਨੀਚ ਦਾ ਭੇਦ ਮਿਟਾ ਦਿੱਤਾ। ਔਰ ਸਾਧ ਸੰਗਤ ਕੱਲਾ ਇੱਥੇ ਹੀ ਵਸ ਨਹੀਂ, ਤ੍ਰੇਤੇ ਵਿੱਚ ਤੇ ਦੁਆਪਰ ਵਿੱਚ ਔਰਤ ਨੂੰ ਧਰਮੀ ਨਹੀਂ ਐਲਾਨ ਕੀਤਾ ਗਿਆ, ਮਾਫ ਕਰਿਓ। ਤ੍ਰੇਤੇ ਵਿੱਚ ਸ਼੍ਰੀ ਰਾਮਚੰਦਰ ਸੀਤਾ ਤੇ ਵਿਸ਼ਵਾਸ ਨਹੀਂ ਕਰਦੇ। ਦੁਆਪਰ ਵਿੱਚ ਪੰਜ ਪਾਂਡਵ ਦ੍ਰੌਪਦੀ ਨੂੰ ਜੂਹੇ ਵਿੱਚ ਹਾਰ ਜਾਂਦੇ ਨੇ। ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਅਵਤਾਰ ਆਏ, ਆਉਂਦਿਆਂ ਪਾਤਸ਼ਾਹ ਨੇ ਆਵਾਜ਼ ਚੁੱਕੀ, ਸਾਹਮਣੇ ਬੈਠੇ ਪੰਡਤ ਨੂੰ ਨੌ ਸਾਲ ਦੀ ਉਮਰ ਵਿੱਚ ਕਿਹਾ, ਪੰਡਤ ਜੀ ਇਹ ਮੈਨੂੰ ਜਿਹੜਾ ਜੰਜੂ ਪਾਉਣ ਲੱਗੇ ਹੋ, ਕਿਉਂ ਪਾਉਣਾ? ਉਹਨਾਂ ਕਿਹਾ, ਹੇ ਨਾਨਕ, ਜੰਜੂ ਪਾ ਕੇ ਧਰਮੀ ਹੋਈਦਾ।
ਔਰ ਹਜ਼ੂਰ ਨੇ ਬੜੇ ਪਿਆਰ ਨਾਲ ਦੋ ਗੱਲਾਂ ਕਹੀਆਂ। ਕਹਿੰਦੇ ਪੰਡਤ ਜੀ, ਜਿਹੜਾ ਜੰਜੂ ਮੇਰੇ ਪਾਉਣ ਲੱਗੇ ਹੋ ਤੁਸੀਂ, ਗੰਢਾਂ ਮਾਰ ਕੇ ਪਰਾਤ ਵਿੱਚ ਰੱਖਿਆ ਹੋਇਆ ਹੈ, ਪੂਰਾ ਵਿਹੜਾ ਲੋਕਾਂ ਨਾਲ ਭਰਿਆ ਹੋਇਆ ਸੀ। ਉਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਪੰਡਤ ਜੀ, ਜਿਹੜਾ ਜੰਜੂ ਮੇਰੇ ਪਾਉਣ ਲੱਗੇ ਹੋ ਤੇ ਜਿਹੜਾ ਜੰਜੂ ਤੁਸੀਂ ਪਾਇਆ, ਇਹਦੇ ਵਿੱਚ ਫਰਕ ਕਿਉਂ ਹੈ, ਅੰਤਰ ਕਿਉਂ ਹੈ? ਪੰਡਤ ਨੇ ਇਹ ਗੱਲ ਮੰਨ ਕੇ ਫਿਰ ਕਹੀ, ਹਾਂ, ਅਸੀਂ ਬ੍ਰਾਹਮਣ ਹੁੰਦੇ ਹਾਂ, ਬ੍ਰਾਹਮਣ ਦਾ ਜੰਜੂ ਰੇਸ਼ਮ ਦਾ ਬਣਿਆ ਹੁੰਦਾ ਹੈ, ਖੱਤਰੀ ਦਾ ਜੰਜੂ ਸੂਤ ਦਾ ਹੁੰਦਾ ਹੈ, ਵੈਸ਼ ਦਾ ਜੰਜੂ ਆਮ ਧਾਗੇ ਦਾ ਪਾਇਆ ਜਾਂਦਾ ਹੈ। ਤੇ ਪਾਤਸ਼ਾਹ ਨੇ ਕਿਹਾ, ਸ਼ੂਦਰ? ਕਹਿਣਗੇ ਨਹੀਂ, ਸ਼ੂਦਰ ਨੂੰ ਜੰਜੂ ਪਾਉਣ ਦਾ ਅਧਿਕਾਰ ਨਹੀਂ ਹੈ। ਹਜ਼ੂਰ ਨੇ ਕਿਹਾ, ਜਿਹੜਾ ਧਰਮ ਬੰਦੇ ਵਿੱਚ ਫਰਕ ਪੈਦਾ ਕਰਦਾ ਹੋਵੇ ਉਹ ਧਰਮ ਕਾਹਦਾ ਹੈ? ਅਗਲੀ ਗੱਲ ਤੇ ਪੰਡਤ ਜੀ, ਚਲੋ ਇਹ ਵੀ ਗੱਲ ਛੱਡੋ, ਕਿਉਂਕਿ ਜਦੋਂ ਪਾਤਸ਼ਾਹ ਨੇ ਪਹਿਲੀ ਗੱਲ ਕਹੀ ਨਾ, ਪਿਤਾ ਮਹਿਤਾ ਕਾਲੂ ਜੀ ਨੇ ਗੁੱਸੇ ਵਿੱਚ ਘੂਰੀ ਵੱਟ ਕੇ ਦਬਕਾ ਮਾਰ ਕੇ ਕਿਹਾ, ਨਾਨਕ ਚੁੱਪ ਕਰ, ਪੰਡਤ ਨੂੰ ਸਵਾਲ ਨਹੀਂ ਕਰੀਦੇ। ਗੁਰੂ ਨਾਨਕ ਸਾਹਿਬ ਚੁੱਪ ਹੋ ਗਏ। ਪੰਡਤ ਹਰਦਿਆਲ ਦੁਬਾਰਾ ਸੂਤ ਦੇ ਜੰਜੂ ਨੂੰ ਗੰਢਾ ਮਾਰ ਕੇ ਮੰਤਰ ਪੜ੍ਹਨ ਲੱਗਾ। ਹਜ਼ੂਰ ਫਿਰ ਬੋਲੇ, ਕਹਿੰਦੇ ਪੰਡਤ ਜੀ, ਇਹ ਜੰਜੂ ਮੇਰੇ ਪਾਉਣ ਲੱਗੇ ਹੋ, ਨੌ ਸਾਲ ਦੀ ਦਸ ਸਾਲ ਦੀ ਉਮਰ ਵਿੱਚ ਧਰਮੀ ਹੋਈਦਾ, ਫਿਰ ਮੇਰੇ ਨਾਲੋਂ ਪੰਜ ਸਾਲ ਤਾਂ ਵੱਡੀ ਮੇਰੀ ਭੈਣ ਬੈਠੀ ਹੈ, ਬੇਬੇ ਨਾਨਕੀ ਦੇ ਕਿਉਂ ਨਹੀਂ ਜੰਜੂ ਪਾਏ? ਪੰਡਤ ਹਰਦਿਆਲ ਬੋਲੇ, ਸਾਡੇ ਧਰਮ ਵਿੱਚ ਔਰਤ ਨੂੰ ਜੰਜੂ ਨਹੀਂ ਪਾਈਦਾ। ਕਿਉਂ? ਕਹਿਣਗੇ ਨਹੀਂ, ਔਰਤ ਧਰਮੀ ਨਹੀਂ ਹੋ ਸਕਦੀ। ਹਜ਼ੂਰ ਨੇ ਉਸੇ ਵਕਤ ਉੱਚੀ ਆਵਾਜ਼ ਵਿੱਚ ਕਿਹਾ, ਪੰਡਤ ਜੀ, ਤੁਸੀਂ ਵੀ ਤਾਂ ਕਿਸੇ ਔਰਤ ਦੀ ਕੁੱਖ ਤੋਂ ਜਨਮ ਲਿਆ। ਜਿਸ ਧਰਤੀ ਤੇ ਪੀਰ ਪੈਗੰਬਰ ਔਲੀਏ ਅਵਤਾਰ ਰਾਜੇ ਰਿਸ਼ੀ ਮੁਨੀ ਔਰਤ ਤੋਂ ਜਨਮ ਲੈ ਕੇ ਅਵਤਾਰ ਰਿਸ਼ੀ ਮੁਨੀ ਹੋ ਸਕਦੇ ਨੇ, ਔਰਤ ਧਰਮੀ ਕਿਉਂ ਨਹੀਂ ਹੋ ਸਕਦੀ? ਇਸਤਰੀ ਤੋਂ ਬਗੈਰ ਤਾਂ ਸੰਸਾਰ ਵਿੱਚ ਪੈਦਾਇਸ਼ ਹੀ ਨਹੀਂ ਹੈ। ਇਸਤਰੀ ਤੋਂ ਬਗੈਰ ਤਾਂ ਬੱਚੇ ਦੀ ਪਰਵਰਿਸ਼ ਹੀ ਨਹੀਂ ਹੋ ਸਕਦੀ। ਤੁਸੀਂ ਇਸਤਰੀ ਨੂੰ ਇੰਨਾ ਮਾੜਾ ਕਿਉਂ ਕਹਿੰਦੇ ਹੋ? ਇਸਤਰੀ ਦੀ ਕੁੱਖ ਤੋਂ ਜਨਮ ਲੈ ਕੇ ਰਿਸ਼ੀ ਮੁਨੀ ਅਵਤਾਰ ਹੋ ਸਕਦੇ ਨੇ ਤੇ ਉਹ ਔਰਤ ਧਰਮੀ ਕਿਉਂ ਨਹੀਂ ਹੋ ਸਕਦੀ? ਪੰਡਤ ਦਾ ਚਿਹਰਾ ਪੀਲਾ ਫਿਰ ਚੁੱਕਾ ਸੀ, ਉਹਦੀ ਜ਼ੁਬਾਨ ਤੋਂ ਕੋਈ ਸ਼ਬਦ ਨਹੀਂ ਸੀ ਨਿਕਲ ਰਿਹਾ, ਉਹਦੇ ਬੁੱਲ੍ਹਾਂ ਉੱਤੇ ਐਸੀ ਛਿੱਕੜੀ ਆ ਗਈ। ਉਹਨੇ ਹੱਥ ਵਿੱਚ ਪਕੜਿਆ ਜੰਜੂ ਪਰਾਤ ਵਿੱਚ ਦੁਬਾਰਾ ਰੱਖ ਦਿੱਤਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਵੇਖਣ ਲੱਗਾ। ਪਾਤਸ਼ਾਹ ਨੇ ਫਿਰ ਇੱਕੋ ਹੀ ਸੁਰ ਵਿੱਚ ਆਵਾਜ਼ ਵਿੱਚ ਕਿਹਾ, ਸਾਹਿਬ ਕਹਿੰਦੇ, ਭੰਡ ਜੰਮੀਐ ਭੰਡ ਨਿੰਮੀਐ। ਭੰਡ ਮੀਨਿੰਗ ਇਸਤਰੀ, ਪੜੋ ਜਿਨ੍ਹਾਂ ਨੂੰ ਯਾਦ ਹੈ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਹ ਔਰਤ ਨੂੰ ਮਾੜਾ ਕਿਉਂ ਕਹਿੰਦੇ ਹੋ ਜਿਹਦੀ ਕੁੱਖ ਤੋਂ ਰਾਜੇ, ਰਿਸ਼ੀ, ਮੁਨੀ, ਅਵਤਾਰ, ਸੰਤ, ਪੈਗੰਬਰ, ਔਲੀਏ ਜਨਮ ਲੈਂਦੇ। ਪੰਡਤ ਦੇ ਮੂੰਹ ਤੇ ਛਿੱਕੜੀ ਆ ਗਈ, ਉਹ ਬੁੱਲਾਂ ਉੱਤੇ ਜੀਭ ਫੇਰ ਰਿਹਾ ਸੀ, ਪਕੜਿਆ ਹੋਇਆ ਜੰਜੂ ਉਹਨੇ ਪਹਿਨਾਇਆ ਨਹੀਂ, ਪਰਾਤ ਵਿੱਚ ਰੱਖ ਦਿੱਤਾ ਔਰ ਉੱਚੀ ਆਵਾਜ਼ ਵਿੱਚ ਕਿਹਾ, ਮਹਿਤਾ ਕਾਲੂ, ਤੇਰੇ ਨਾਨਕ ਨੂੰ ਜੰਜੂ ਪਾਉਣ ਦੀ ਲੋੜ ਨਹੀਂ ਹੈ, ਤੇਰੇ ਨਾਨਕ ਨੂੰ ਮੈਂ ਜੰਜੂ ਨਹੀਂ ਪਾ ਸਕਦਾ। ਪਾਤਸ਼ਾਹ ਨੇ ਬੜੇ ਅਦਬ ਨਾਲ ਕਿਹਾ, ਪੰਡਤ ਜੀ ਮੈਂ ਜੰਜੂ ਪਾਉਣ ਤੋਂ ਇਨਕਾਰੀ ਨਹੀਂ, ਪਰ ਜੇ ਜੰਜੂ ਦਇਆ ਜਤ ਸਤ ਸੰਤੋਖ ਦਾ ਬਣਿਆ ਫਿਰ ਉਹ ਪਹਿਨਾ ਦਿਓ। ਤੇ ਨਾਲ ਪਾਤਸ਼ਾਹ ਨੇ ਕਿਹਾ, ਔਰਤ ਨੂੰ ਮਾੜਾ ਨਾ ਕਹੋ। ਇੱਕ ਬੇਨਤੀ ਸਮਝਿਓ, ਮੈਂ ਕਈ ਵਾਰ live ਤੋਂ katha ਕਹੀ, ਚਲੋ ਆਪਾਂ ਪਰਿਵਾਰਾਂ ਵਾਲੇ ਬੈਠੇ ਹਾਂ, ਜਿੰਨੀ ਪੇਸ਼ੈਂਸ ਮਾਂ ਦੇ ਵਿੱਚ ਹੈ ਇੰਨੀ ਪੇਸ਼ੈਂਸ ਪਿਓ ਦੇ ਵਿੱਚ ਨਹੀਂ ਹੋ ਸਕਦੀ। ਤੁਸੀਂ ਪਰਿਵਾਰਾਂ ਵਾਲੇ ਹੋ, ਜਿੰਨੀ ਪਾਤਸ਼ਾਹ ਨੇ ਔਰਤ ਇਸਤਰੀ ਦੇ ਅੰਦਰ ਮੋਹ ਮਮਤਾ ਦਿੱਤੀ ਹੈ, ਇੰਨੀ ਮਮਤਾ ਬੰਦੇ ਦੇ ਅੰਦਰ ਨਹੀਂ ਹੋ ਸਕਦੀ। ਇਹ ਕੁਦਰਤ ਦਾ ਨਿਯਮ ਹੈ। ਤੁਸੀਂ ਵੇਖੋਗੇ ਮਾਂ ਬੱਚੇ ਦੀ ਪਰਵਰਿਸ਼ ਜਿਸ ਤਰੀਕੇ ਨਾਲ ਕਰ ਸਕਦੀ ਹੈ, ਬੰਦਾ ਨਹੀਂ ਕਰ ਸਕਦਾ। ਹਾਂ, ਪੈਸੇ ਨਾਲ ਨੌਕਰਾਨੀਆਂ ਮਿਲ ਸਕਦੀਆਂ ਨੇ, ਪਰ ਸੱਜਣੋਂ ਪੈਸੇ ਨਾਲ ਮਾਂ ਨਹੀਂ ਮਿਲਦੀ। ਪੈਸੇ ਨਾਲ ਨੌਕਰ ਮਿਲ ਜਾਂਦੇ ਨੇ, ਪੈਸੇ ਨਾਲ ਬੱਚੇ ਪਾਲਣ ਲਈ ਨੌਕਰਾਨੀਆਂ ਮਿਲ ਸਕਦੀਆਂ ਨੇ, ਪੈਸੇ ਨਾਲ ਮਾਂ ਨਹੀਂ ਮਿਲ ਸਕਦੀ। ਇਹ ਤੁਸੀਂ ਜ਼ਿੰਦਗੀ ਦੇ ਤਜਰਬੇ 'ਚ ਵੇਖਿਓ। ਮੈਂ ਇੱਕ ਦਿਨ ਬੜਾ ਹੈਰਾਨ ਹੋਇਆ, ਇੱਕ ਬੀਬੀ ਨੇ ਆਪਣਾ ਬੱਚਾ ਏਅਰਪੋਰਟ ਤੇ ਮੋਢੇ ਨਾਲ ਲਾਇਆ ਹੋਇਆ, ਬੈਗ ਚੁੱਕ ਕੇ ਜਮ੍ਹਾਂ ਕਰਾ ਰਹੀ ਹੈ, ਬੋਰਡਿੰਗ ਪਾਸ ਕਰ, ਉਹ ਬੱਚਾ ਰੋਈ ਗਿਆ। ਏਅਰਪੋਰਟ ਤੇ ਵੀ ਉਹ ਡੇਢ ਦੋ ਘੰਟੇ ਮੋਢੇ ਨਾਲ ਲਾ ਕੇ ਘੁੰਮਦੀ ਰਹੀ, ਚੁੱਪ ਕਰਾਉਂਦੀ ਰਹੀ। ਮੈਂ ਉਹਨੂੰ ਜਹਾਜ਼ ਵਿੱਚ ਵੀ ਬੱਚਾ ਮੋਢੇ ਤੇ ਲਾ ਕੇ ਘੁੰਮਦਿਆਂ ਵੇਖਿਆ। ਔਰ ਸਾਧ ਸੰਗਤ ਜਦੋਂ ਤੱਕ ਆਸਟ੍ਰੇਲੀਆ ਪਹੁੰਚ ਨਹੀਂ ਗਏ, ਵਿੱਚ ਵਿੱਚ ਉਹ ਬੱਚਾ ਘੰਟਾ ਸੌਂ ਜਾਏ, ਫਿਰ ਉੱਠ ਕੇ ਰੋਣ ਲੱਗ ਜਾਏ। ਮਾਂ ਵਿਚਾਰੀ ਮੋਢੇ ਨਾਲ ਲਾ ਕੇ ਜਹਾਜ਼ ਵਿੱਚ ਵੀ ਘੁੰਮੀ ਗਈ, ਏਅਰਪੋਰਟ ਤੇ ਵੀ। ਔਰ ਸਾਧ ਸੰਗਤ ਮੈਂ ਉਦੋਂ ਮਹਿਸੂਸ ਕੀਤਾ, ਤੁਸੀਂ ਵੀ ਮਹਿਸੂਸ ਕਰੋਗੇ, ਬੰਦੇ ਵਿੱਚ ਇੰਨੀ ਪੇਸ਼ੈਂਸ ਨਹੀਂ ਹੋ ਸਕਦੀ ਜਿੰਨੀ ਮਾਂ ਵਿੱਚ ਹੈ। ਬੰਦੇ 'ਚ ਨਹੀਂ ਇੰਨੀ ਪੇਸ਼ੈਂਸ ਹੁੰਦੀ। ਇੱਥੇ ਬੰਦੇ ਨੂੰ ਕਹਿ ਦਿਓ ਨਾ, ਬੀਬੀ ਆਪਣੇ ਘਰ ਵਾਲੇ ਨੂੰ ਕਹਿ ਦੇ ਜਾਂ ਬੱਚੇ ਨੂੰ ਚੁੱਪ ਕਰਾਓ ਜੀ, ਉਹ ਅੱਧਾ ਕੁ ਘੰਟਾ ਮਸੀਂ ਘੁੰਮ ਸਕਦਾ, ਅੱਧੇ ਘੰਟੇ ਬਾਅਦ ਉਹਨੇ ਕਹਿਣਾ ਫਾੜੇ ਤਾਂ ਚੁੱਪ ਹੀ ਨਹੀਂ ਕਰਦਾ।
ਬੰਦਾ ਅੱਕ ਜਾਂਦਾ ਹੈ, ਮਾਫ ਕਰਿਓ, ਇਸਤਰੀ ਨਹੀਂ ਅੱਕਦੀ। ਔਰਤ ਨੂੰ ਰੱਬ ਨੇ ਪੇਸ਼ੈਂਸ ਦਿੱਤੀ। ਆਪਾਂ ਪਰਿਵਾਰਾਂ ਵਾਲੇ, ਮਾਵਾਂ ਭੈਣਾਂ ਵਾਲੇ ਬੈਠੇ ਆ, ਤੁਸੀਂ ਸਾਰੇ ਪਰਿਵਾਰਾਂ ਵਾਲੇ ਹੋ, ਇਹ ਸੱਚਾਈ ਹੈ। ਮਾਂ ਵਿੱਚ ਰੱਬ ਨੇ ਮਮਤਾ ਦਿੱਤੀ ਹੈ। ਭੰਡ ਜੰਮੀ ਹੈ, ਭੰਡ ਨਿੰਮੀ ਹੈ। ਇੱਕ ਮਾਂ ਪਰਵਰਿਸ਼ ਵਧੀਆ ਕਰ ਸਕਦੀ ਹੈ, ਪਿਓ ਕੋਲੋਂ ਬੱਚੇ ਦੀ ਪਰਵਰਿਸ਼ ਨਹੀਂ। ਹਾਂ, ਪਿਓ ਕਮਾਈ ਕਰ ਸਕਦਾ ਘਰ ਚਲਾਉਣ ਲਈ, ਪਰ ਸੱਜਣੋ ਘਰ ਬਣਾਉਣ ਵਾਸਤੇ ਔਰਤ ਨੂੰ ਰੱਬ ਨੇ ਵਡਿਆਈ ਦਿੱਤੀ ਹੈ। ਜਿਨ੍ਹਾਂ ਦੇ ਵੀ ਘਰ ਬਣੇ ਉਹ ਔਰਤ ਕਰਕੇ ਬਣੇ ਨੇ। ਬੰਦਾ ਕਮਾਈ ਕਰ ਸਕਦਾ, ਜੇ ਕਿਸੇ ਨੂੰ ਘਰ ਕਹਿੰਦੇ ਨਾ ਘਰ ਬਣ ਗਿਆ, ਘਰ ਬੀਬੀ ਬਣਾਉਂਦੀ ਹੈ। ਇਸ ਲਈ ਕਦੇ ਵੀ ਪਾਤਸ਼ਾਹ ਨੇ ਕਿਹਾ, ਇਹ ਸਿਰਫ ਕਲਯੁਗ ਵਿੱਚ ਹੋਇਆ ਗੁਰੂ ਨਾਨਕ ਸਾਹਿਬ ਵੇਲੇ ਕਿ ਔਰਤ ਨੂੰ ਇੰਨੀ ਵਡਿਆਈ ਮਿਲੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਚਨ ਸੁਣ ਕੇ ਪੰਡਤ ਨੇ ਕਿਹਾ, ਮਹਿਤਾ ਕਾਲੂ ਤੇਰੇ ਨਾਨਕ ਦੇ ਜੰਜੂ ਨਹੀਂ ਪਾਇਆ ਜਾ ਸਕਦਾ। ਹਜ਼ੂਰ ਨੇ ਬਚਨ ਕਿਹਾ, ਮੈਂ ਪਾਉਣ ਤੋਂ ਇਨਕਾਰੀ ਨਹੀਂ, ਪਰ ਜੇ ਜੰਜੂ ਆ ਹੈ ਤਾਂ ਪਾ ਦਿਓ। ਕਿਹੜਾ? ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ, ਨਾ ਏ ਟੁੱਟੈ ਨਾ ਮਲ ਲੱਗੈ ਨਾ ਏ ਜਲੈ ਨ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਕਹਿੰਦੇ ਜੰਜੂ ਉਹ ਪਾਓ ਜਿਹਦੇ ਵਿੱਚ ਦਇਆ, ਸੰਤੋਖ, ਜਤ, ਸਤ ਹੋਵੇ। ਜੇ ਦਇਆ ਨਹੀਂ ਫਿਰ ਜੰਜੂ ਦਾ ਕੀ ਫਾਇਦਾ?